ਵੀਰ ਜੀ, 3 ਅਗਸਤ ਹੋ ਚੁੱਕੀ ਏ। ਮੈਂ ਪਿੰਡ ਸ਼ੇਰਗੜ੍ਹ ਪਟਿਆਲੇ ਦੇ ਵਿੱਚ ਪਹੁੰਚਾ ਹੋਇਆ, ਜਿੱਥੇ ਗੁਰੂ ਕਾ ਲੰਗਰ ਇੱਥੋਂ ਪੱਕ ਕੇ ਖਨੌਰੀ ਬਾਰਡਰ ਤੇ ਜਾ ਕੇ ਵਰਤਾਉਂਦੇ ਹੁੰਦੇ ਸੀ। ਮੈਂ ਉਸ ਗੁਰਦੁਆਰਾ ਸਾਹਿਬ ਪਹੁੰਚਾ ਹਾਂ, ਪਿੰਡ ਸ਼ੇਰਗੜ੍ਹ, ਜ਼ਿਲ੍ਹਾ ਪਟਿਆਲੇ ਦੇ ਵਿੱਚ। ਇਹ ਮੈਂ ਤੁਹਾਨੂੰ ਅੱਜ ਦੀ 3 ਅਗਸਤ ਦੀ ਤਾਜ਼ਾ ਜਾਣਕਾਰੀ ਦੇਣ ਡਿਆ ਹਾਂ। ਤਿਲ ਫੁੱਲ ਪਾ ਕੇ ਗੁਰੂ ਕਾ ਲੰਗਰ ਤਿਆਰ ਕਰਦੇ ਇੱਥੇ। ਇਹ ਗੁਰੂ ਕਾ ਲੰਗਰ ਹੈ, ਜਿੱਥੇ ਗੁਰੂ ਕਾ ਲੰਗਰ ਵਰਤਿਆ ਜਾਂਦਾ ਹੈ। ਇਸ ਟਾਈਮ ਲੰਗਰ ਦੇ ਵਿੱਚ ਮੈਂ ਪਹੁੰਚ ਚੁੱਕਾ ਹਾਂ। ਵਾਹਿਗੁਰੂ। ਇੱਥੇ ਇਹ ਇਸ਼ਨਾਨ ਘਰ ਬਣਿਆ ਏ। ਇੱਥੇ ਸੰਗਤ ਖਨੌਰੀ ਬਾਰਡਰ ਤੋਂ 13 ਫਰਵਰੀ ਤੋਂ ਲੈ ਕੇ ਇੱਥੇ ਸਾਰੇ ਦਸਵਿਆਂ ਦੇ ਆਣ ਕੇ ਇਸ਼ਨਾਨ ਕਰਦੇ ਏ। ਬਾਥਰੂਮ ਬਣਿਆ, ਲੈਟਰਾਂ ਬਣੀਆਂ ਏ, ਹਰ ਚੀਜ਼ ਬਹੁਤ ਹੀ ਇੱਥੇ ਸਹਾਇਤਾ ਏ। ਮਸ਼ੀਨ ਕੱਪੜੇ ਧੋਣ ਵਾਲੀ ਰੱਖੀ ਏ, ਜਿਹਨੂੰ ਕਿਸੇ ਨੂੰ ਵੀਰ ਨੂੰ ਕੱਪੜਿਆਂ ਦੀ ਲੋੜ ਏ। ਇਹ ਮੈਂ ਗੁਰੂ ਕੇ ਲੰਗਰ ਤੁਹਾਨੂੰ, ਗੁਰੂ ਕਾ ਲੰਗਰ ਜਿੱਥੇ ਵਰਤਿਆ ਜਾਂਦਾ ਏ। ਇੱਥੋਂ ਗੁਰੂ ਕਾ ਲੰਗਰ ਤਿਆਰ ਹੋ ਕੇ ਜਾਂਦਾ ਖਨੌਰੀ ਬਾਰਡਰ ਤੇ, ਪਿੰਡ ਸ਼ੇਰਗੜ੍ਹ, ਜ਼ਿਲ੍ਹਾ ਪਟਿਆਲਾ। ਹਾਂ ਬਾਬਾ ਜੀ, ਜਾਣਕਾਰੀ ਦਿਓ ਥੋੜ੍ਹੀ ਜਿਹੀ। ਹਾਂਜੀ।
ਇਹ ਰੋਜ਼ ਹੀ ਜਾਂਦਾ ਜੀ ਇੱਥੋਂ ਲੰਗਰ ਤਿਆਰ ਹੋ ਕੇ।
ਹਾਂਜੀ।
ਸ਼ੇਰਗੜ੍ਹ ਧੂਰੀ ਵਾਲੇ ਬਾਬੇ ਗੁਰਦੁਆਰੇ।
ਹਾਂਜੀ, ਹਾਂਜੀ।
ਹੁਣ ਉੱਧਰੋਂ ਲੈ ਲਓ, ਉੱਧਰੋਂ।
ਬੀਬੀਆਂ, ਮਾਤਾਵਾਂ ਜਿਹੜੀ ਲੋਹ ਲੰਗਰਾਂ ਦੀ ਸੇਵਾ ਕਰ ਕਰਕੇ ਤੇ ਆਪਣਾ ਜੀਵਨ ਸਫਲ ਕਰਦੀਆਂ ਏ, ਕਿਉਂਕਿ ਗੁਰੂ ਕਾ ਲੰਗਰ ਜਿਹੜਾ 13 ਫਰਵਰੀ ਤੋਂ ਲੈ ਕੇ ਚੱਲੀ ਜਾਂਦਾ ਗੁਰੂ ਕਾ ਲੰਗਰ। ਉੱਥੇ ਜਾ ਕੇ ਜਿਹੜੀਆਂ ਮਾਈਆਂ, ਬੀਬੀਆਂ, ਭੈਣਾਂ, ਇਹਨਾਂ ਦੀ ਜੀਵਨ ਸਫਲ ਹੋਵੇ। ਹਾਂਜੀ ਪ੍ਰਧਾਨ ਜੀ, ਥੋੜ੍ਹੀ ਜਿਹੀ ਸਾਨੂੰ ਜਾਣਕਾਰੀ ਦਿਓ, ਜੋ ਕਿ 13 ਫਰਵਰੀ ਤੋਂ ਲੈ ਕੇ ਗੁਰੂ ਕਾ ਲੰਗਰ ਚੱਲਣ ਡਿਆ ਏ, ਤੇ ਤੁਸੀਂ ਸਾਨੂੰ ਜਾਣਕਾਰੀ ਦਿਓ।
ਹਾਂਜੀ, ਹਾਂਜੀ। ਇਹ 13 ਫਰਵਰੀ ਤੋਂ ਜਦੋਂ ਦਾ ਲੰਗਰ ਚੱਲਣ ਡਿਆ ਜੀ, ਧਰਨਾ ਲੱਗਾ ਜੀ।
ਹਾਂਜੀ, ਹਾਂਜੀ।
ਇਹ ਉਦੋਂ ਦਾ ਹੀ ਲੰਗਰ ਚੱਲਣ ਡਿਆ ਜੀ।
ਹਾਂਜੀ, ਹਾਂਜੀ।
ਤੇ ਉਦੋਂ ਦੇ ਹੀ ਬਰਤਨਾਂ ਦੀ ਸੇਵਾ, ਤੇ ਉੱਥੇ ਲੰਗਰ ਪਹੁੰਚਾਉਣ ਦੀ, ਲਿਆਉਣ ਦੀ, ਬਣਾਉਣ ਦੀ ਸਾਰੀ ਸੇਵਾ ਕਰ ਰਿਹਾ ਜੀ।
ਹਾਂਜੀ।
ਇਹ ਪਿੰਡ ਸ਼ੇਰਗੜ੍ਹ, ਨਗਰ ਸ਼ੇਰਗੜ੍ਹ।
ਹਾਂਜੀ, ਸ਼ੇਰਗੜ੍ਹ।
ਹਾਂਜੀ, ਹਾਂਜੀ।
ਹਾਂ ਪ੍ਰਧਾਨ ਜੀ, ਜਿਹੜਾ ਇਹ ਨਗਰ ਵੱਲੋਂ ਤਿਲ ਫੁੱਲ ਪਾ ਕੇ ਲੰਗਰ ਜਿਹੜੀ 13 ਫਰਵਰੀ ਤੋਂ ਲੈ ਕੇ ਗੁਰੂ ਕਾ ਲੰਗਰ ਚੱਲਦਾ ਖਨੌਰੀ ਬਾਰਡਰ ਤੇ, ਤੇ ਇਹਦੇ ਬਾਰੇ ਤੁਸੀਂ ਮੈਸੇਜ ਦਿਓ।
ਜੀ ਪਰਮਾਤਮਾ ਦੀ ਮਿਹਰ ਨਾਲ ਹੀ ਲੰਗਰ ਚੱਲਦੇ ਨੇ, ਨਗਰ ਦੇ ਸਹਿਯੋਗ ਨਾਲ ਚੱਲਦੇ ਨੇ। ਸਾਡੇ ਪਿੰਡ ਸ਼ੇਰਗੜ੍ਹ ਵੱਲੋਂ ਬਹੁਤ ਵਧੀਆ ਸਹਿਯੋਗ ਮਿਲਿਆ ਸਾਨੂੰ। ਗਰਾਈ ਵੱਲੋਂ ਕੋਈ ਕਮੀ ਨਹੀਂ, ਜਿੱਧਰ ਵੀ ਜਾਈਦਾ ਪਿੰਡ ਸ਼ੇਰਗੜ੍ਹ ਵੱਲੋਂ ਬਹੁਤ ਵਧੀਆ ਗਰਾਈ ਦਿੰਦੇ ਨੇ।
ਹਾਂਜੀ
ਇਹ ਸਹਿਯੋਗ ਨਾਲ ਸਭ ਕੁਝ ਚੱਲਦਾ ਹੈ, ਬਾਕੀ ਉਹ ਪਰਮਾਤਮਾ ਬਾਬੇ ਨਾਨਕ ਦੀ ਮਿਹਰ ਨਾਲ ਚੱਲਣ ਡਿਆ ਜੀ।
ਹਾਂਜੀ। ਪ੍ਰਧਾਨ ਜੀ ਨੇ ਇੱਕ ਬਹੁਤ ਵਧੀਆ ਮੈਸੇਜ ਦਿੱਤਾ ਕਿ ਨੌਜਵਾਨ ਪੀੜ੍ਹੀ ਸਾਡੇ ਚਟਾਨ ਵਾਂਗ ਖੜੀਏ, 24 ਘੰਟੇ ਆਣ ਕੇ ਸੇਵਾ ਕਰਦੀ ਹੈ। ਬੀਬੀਆਂ, ਭੈਣਾਂ, ਮਾਤਾਵਾਂ ਉਹਨਾਂ ਦੀ ਜਿਹੜੀ ਸੇਵਾ ਸਫਲ ਕਰੇ।
ਪਿੰਡ ਦੇ ਨੌਜਵਾਨ ਵੱਲੋਂ ਬਹੁਤ ਸਾਨੂੰ ਸੇਵਾ ਮਿਲ ਰਹੀ ਹੈ ਜੀ। ਉਹ ਸੇਵਾ ਵੀ ਕਰ ਰਹੇ ਨੇ ਤੇ ਗਰਾਈ ਵੀ ਦੇ ਰਹੇ ਨੇ।
ਹਾਂਜੀ ਹਾਂਜੀ ਹਾਂਜੀ।
ਪਿੰਡ ਦਾ ਜਿਹੜਾ ਸਹਿਯੋਗ ਪਿੰਡ ਦਾ ਤੇ ਪਿੰਡ ਦੇ ਨੌਜਵਾਨਾਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ ਸਾਨੂੰ, ਤੇ ਉਹਨਾਂ ਦੇ ਨਾਲ ਸਹਿਯੋਗ ਨਾਲ ਹੀ ਸਾਡਾ ਲੰਗਰ ਇੱਥੇ ਹਾਲੇ ਤੱਕ ਚੱਲ ਰਿਹਾ ਤੇ ਐਵੇਂ ਚੱਲਦਾ ਰਹੇਗਾ ਜਿੰਨਾ ਚਿਰ ਧਰਨਾ ਚੱਲੇਗਾ।
ਹਾਂਜੀ ਹਾਂਜੀ। ਹਾਂਜੀ, ਠੀਕ ਆ। ਉਹ ਆਏ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਵੱਡਾ। ਹਾਂਜੀ ਪ੍ਰਧਾਨ ਜੀ।
ਅੱਜ ਅਸੀਂ ਗੁਰਦੁਆਰਾ ਯਾਦਗਾਰ ਸਾਹਿਬ ਪੁੱਜੇ ਹਾਂ
ਹਾਂਜੀ ਹਾਂਜੀ।
ਔਰ ਇਹ ਗੁਰਦੁਆਰਾ ਸਾਹਿਬ ਸ਼ੇਰਗੜ੍ਹ ਨਗਰ ਦੇ ਵਿੱਚ ਪੈਂਦਾ, ਖਨੌਰੀ ਏਰੀਆ, ਤਹਿਸੀਲ ਪਾਤੜਾਂ, ਜ਼ਿਲ੍ਹਾ ਪਟਿਆਲਾ ਔਰ ਖਨੌਰੀ ਬਾਰਡਰ ਦੇ ਨਜ਼ਦੀਕ ਇਹ ਅਖੀਰਲੇ ਪਿੰਡ ਆਉਂਦੇ ਆ।
ਹਾਂਜੀ ਹਾਂਜੀ।
ਬੜੀ ਗੁਰੂ ਸਾਹਿਬ ਦੀ ਕਿਰਪਾ ਇਹਨਾਂ ਫੌਜਾਂ ਦੇ ਬੜੇ ਉਤਸ਼ਾਹ ਦੇ ਨਾਲ ਸ਼ੇਰਗੜ੍ਹ ਵਾਲੀ ਸੰਗਤ ਜਿਹੜੀ ਆ, ਜਦੋਂ ਤੋਂ ਵੀ 13 ਫਰਵਰੀ ਤੋਂ ਮੋਰਚਾ ਸ਼ੁਰੂ ਹੋਇਆ ਔਰ ਵਰਦੀਆਂ ਗੋਲੀਆਂ ਦੇ ਵਿੱਚ ਜਿਵੇਂ ਸਰਕਾਰ ਨੇ ਤਸ਼ੱਦਦ ਕੀਤਾ ਵੱਡੇ ਪੱਧਰ 'ਤੇ ਜਨਤਕ ਲੋਕਾਂ ਦੇ, ਕਿਸਾਨਾਂ 'ਤੇ 13 ਫਰਵਰੀ ਨੂੰ ਔਰ 14 ਨੂੰ ਔਰ 21 ਤਰੀਕ ਨੂੰ ਵੱਡੇ ਵੱਡੇ ਅੱਥਰੂ ਗੈਸ, ਰਾਕਟ, ਅੱਥਰੂ ਲਾਂਚਰ ਵੱਡੇ ਪੱਧਰ 'ਤੇ ਜਿਹੜੇ ਘਰ ਤੋੜਨ ਵਾਲੇ ਜਾਂ ਹੋਰ ਚੀਜ਼ਾਂ ਜਿਹਦੇ ਵਿੱਚ ਕਾਫੀ ਕਿਸਾਨ ਫਰੈਕਚਰ ਹੋਏ ਔਰ ਕਈਆਂ ਦੀਆਂ ਅੱਖਾਂ ਵੀ ਚਲੇ ਗਈਆਂ, ਜ਼ਹਿਰੀਲੇ ਪਣ ਦੇ ਨਾਲ ਮੌਤ ਦੇ ਵੀ ਅੰਜਾਮ ਪੀਤੇ ਔਰ ਉਹਦੇ ਨਾਲ ਨਾਲ ਸਾਡਾ ਸਾਥੀ ਸ਼ੁਭਕਰਨ ਨੌਜਵਾਨ ਵੀ ਸ਼ਹੀਦ ਹੋਇਆ। ਔਰ ਇਹ ਸਾਰੇ ਸਿਸਟਮ ਦੇ ਵਿੱਚ ਔਰ ਜਿਵੇਂ ਪ੍ਰਿਤਪਾਲ ਨਵੇਂ ਗਾਉਂ ਤੋਂ ਲੰਗਰ ਆਦਿ ਵਰਤਾ ਰਿਹਾ ਸੀ ਔਰ ਉਹਨਾਂ ਨੂੰ ਚੁੱਕ ਕੇ ਸਰਕਾਰ ਲੈ ਗਈ, ਉਹਦੇ ਜਬਾੜੇ ਤੋੜ ਦਿੱਤੇ, ਵੱਡਾ ਤਸ਼ੱਦਦ ਕੀਤਾ। ਪਰ ਇਹ ਇੰਨੇ ਸਿਸਟਮ ਦੇ ਵਿੱਚ ਸ਼ੇਰਗੜ੍ਹ ਵਾਲੇ ਜਿਹੜੇ ਸਾਥੀ ਆ, ਸੰਗਤ ਆ ਗੁਰੂ ਸਾਹਿਬ ਦੀ, ਇਹਨਾਂ ਨੇ 13 ਫਰਵਰੀ ਤੋਂ ਵੱਡੇ ਪੱਧਰ 'ਤੇ ਅੱਜ ਤੱਕ ਜਿਹੜਾ ਲੰਗਰ ਦੀ ਸੇਵਾ ਕਰਦੇ ਆ ਰਹੇ ਆ ਔਰ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਦੋਂ ਤੋਂ ਲੈ ਕੇ ਦਿਨ ਰਾਤ ਆਪਦੀ ਸੇਵਾ ਦੇ ਵਿੱਚ ਬੁਲੰਦ ਆ। ਗੁਰੂ ਨਾਨਕ ਪਾਤਸ਼ਾਹ ਦਾ ਲੰਗਰ ਤਿਆਰ ਕਰਕੇ ਆਪੋ ਆਪਣੇ ਖਜ਼ਾਨਿਆਂ 'ਚੋਂ ਹਿੱਸਾ ਪਾ ਕੇ ਰਸਤਾਂ ਬਸਤਾਂ ਦਾ ਔਰ ਮੋਰਚੇ ਵਿੱਚ ਪਹੁੰਚਦੇ, ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ। ਬਜ਼ੁਰਗ ਵੀ ਆਪਣੇ ਪੁਰਾਣੇ ਪਾਕਿਸਤਾਨ ਤੋਂ ਲੈ ਕੇ ਜਿਹੜੇ ਇੱਥੇ ਆਣ ਕੇ ਵਸੇ ਹੋਏ ਨੇ ਔਰ ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਕਿ ਜਦੋਂ ਵੀ ਕੋਈ ਮਾਝੇ ਤੋਂ ਕੋਈ ਲਾਹੌਰੀਆ ਪਰਿਵਾਰ ਆਉਂਦਾ ਤੇ ਵੇਖ ਕੇ ਇਹਨਾਂ ਨੂੰ ਵੀ ਖੁਸ਼ੀ ਹੁੰਦੀ ਔਰ ਸਾਨੂੰ ਵੀ ਖੁਸ਼ੀ ਹੁੰਦੀ ਜਦੋਂ ਪਰਿਵਾਰਾਂ ਨੂੰ ਮਿਲਦੇ ਹਾਂ। ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਸ਼ੇਰਗੜ੍ਹ ਦੇ ਗੁਰਦੁਆਰਾ ਸਾਹਿਬ ਤੁਹਾਨੂੰ ਲੈ ਚੱਲਦਾ ਹਾਂ। ਉੱਥੋਂ ਦੇ ਜੋ ਗੁਰੂ ਘਰ ਲੰਗਰ ਖਨੌਰੀ ਬਾਰਡਰ ਤੇ 13 ਫਰਵਰੀ ਤੋਂ ਲੈ ਕੇ ਸਾਧ ਸੰਗਤ ਇੱਥੇ ਸੇਵਾ ਕਰਦੀ ਸੀ। ਅੱਜ ਮੈਂ ਤੁਹਾਨੂੰ ਤਾਜ਼ਾ ਮਾਹੌਲ ਵਿਖਾਉਣ ਲੱਗਾ ਹਾਂ 3 ਅਗਸਤ ਦਾ। ਇਹ ਗੁਰੂ ਦਰਬਾਰ ਬਣਿਆ ਹੋਇਆ ਹੈ।